ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਤੁਸੀਂ ਦੇਖ ਸਕਦੇ ਅੱਜ ਸਾਡੀ ਹਾਲਤ ਕੀ ਬਣੀ ਹੈ। ਤੇ ਅੱਜ ਦਿਨ ਹੈਗਾ ਜੀ ਸੰਡੇ ਦਾ, ਤੇ ਦਮਨ ਤੇ ਸਿਰਫ ਮੈਂ ਅੱਜ ਘਰੇ ਆ। ਤੇ ਇੰਨੇ ਕੁ ਜ਼ਿਆਦਾ ਕੰਮ ਅੱਜ, ਤੇ ਦੀਦੀ ਹੋਰਾਂ ਨੇ ਵੀ ਜਾਣਾ ਸੀਗਾ ਚੰਡੀਗੜ੍ਹ, ਤੇ ਉਹ ਵੀ ਜਾਣਾ ਜ਼ਰੂਰੀ ਸੀਗਾ, ਉਹ ਵੀ ਆਪਾਂ ਕੈਂਸਲ ਨਹੀਂ ਕਰ ਸਕਦੇ ਸੀਗੇ। ਤੇ ਉਹ ਚਲੀਆਂ ਗਈਆਂ ਦੋਨੇ, ਦੀਦੀ ਤੇ ਸੋਨ ਅਮਨ ਚੰਡੀਗੜ੍ਹ। ਤੇ ਉੱਧਰ ਸਾਡੇ ਹੁਣ ਬੈੱਡਾਂ ਵਾਲੇ ਆਏ ਹੋਏ ਨੇ, ਜਿਹੜਾ ਆਪਾਂ ਦੇਖ ਕੇ ਆਏ ਸੀਗੇ, ਫਰਨੀਚਰ ਸਾਰਾ ਆ ਗਿਆ ਘਰੇ। ਉਹ ਤੁਸੀਂ ਜਿਹੜੇ ਬੈੱਡ ਹੈਗੇ ਨੇ ਬਾਸੀ ਫੈਮਿਲੀ ਤੇ ਜਾ ਕੇ ਦੇਖਿਓ, ਬਹੁਤ ਸੋਹਣੇ ਬੈੱਡ ਆਏ ਨੇ। ਤੇ ਬਾਕੀ ਸ- ਆਪਣਾ ਸੀਗਾ ਸਾਡੇ ਮਤਲਬ ਅਰਦਾਸ ਵੀ ਕਰਵਾਈ ਸੀਗੀ ਬਾਬਾ ਜੀ ਤੋਂ ਅੱਜ, ਕਿਉਂਕਿ ਸਾਨੂੰ ਐ ਸੀਗਾ ਅਰਦਾਸ ਕਰਾ ਲਈਏ ਵੀ ਚਲੋ ਹਨਾ ਵੀ ਬੈਠਣਾ ਵੀ ਹੈ, ਕੁਛ ਵੀ ਹੈ, ਇੱਕ ਵਾਰੀ ਸ਼ੁਰੂਆਤ ਹੋ ਜਾਏ ਵਾਹਿਗੁਰੂ ਦੇ ਨਾਮ ਤੋਂ। ਤੇ ਉਹ ਅੱਜ ਸਾਰਾ ਕੁਝ ਫਾਈਨਲੀ ਹੋ ਗਿਆ। ਤੇ ਅੱਜ ਨਾ ਛੁੱਟੀ ਵਾਲੇ ਦਿਨ ਪਤਾ ਨਹੀਂ ਕਿਉਂ ਹੁੰਦਾ ਆ, ਸਾਡੀ ਮੈਡਮ ਜੀ ਕਿਰਨਾ ਦੀਦੀ ਅੱਜ ਉਹਨਾਂ ਨੂੰ ਪਤਾ ਨਹੀਂ ਕਿਤੇ ਜਾਣਾ ਸੀ, ਕਿਸੇ ਦਾ ਭੋਗ ਸੀਗਾ, ਉੱਥੇ ਚਲੇ ਗਏ, ਪਰ ਉਹ ਆਉਣ ਵਾਲੇ ਨੇ, ਕਹਿੰਦੇ ਸੀ ਮੈਂ ਦੋ ਵਜੇ ਤੱਕ ਆ ਜਾਵਾਂਗੀ। ਤੇ ਕੁਲਿੰਦਰ ਭਾਜੀ ਵੀ ਕਾਹਲੀ ਕਾਹਲੀ 'ਚ ਭੱਜਣ ਲੱਗ ਰਹੇ, ਭਾਈ ਨੇ ਜਾਣਾ ਪ੍ਰੋਗਰਾਮ ਤੇ। ਤੇ ਮੈਂ ਫਤਿਹ ਤੇ ਅਵਤਾਰ ਭਾਜੀ ਅੱਜ ਘਰੇ ਆ। ਤੇ ਮੈਂ ਹੁਣ ਬਣਾਈ ਆਪਣੇ ਲਈ ਇੱਕ ਕੱਪ ਚਾਹ ਧਾਗੇ ਵਾਲੀ ਮਿਸ਼ਰੀ ਪਾ ਕੇ। ਤੇ ਮੈਂ ਹੁਣ ਦਮਨ ਕਹਿ ਰਹੀ ਕਿ ਮਾਸੀ ਬੈੱਡ ਲੱਗ ਗਏ ਨੇ ਤੇ ਆਪਾਂ ਚੱਲੀਏ ਹੁਣ ਦੇਖਣ। ਤੇ ਬਸ ਆਪਾਂ ਚੱਲਦੇ ਆ ਉੱਥੇ, ਨਾਲੇ ਚਾਦਰਾਂ ਚੁਦਰਾਂ ਵਿਛਾ ਕੇ ਆਉਂਦੇ ਆ, ਤੇ ਨਾਲੇ ਅਸੀਂ ਕੀ ਕਰਕੇ ਆਉਂਦੇ ਆ, ਬੈੱਡ ਦੇਖ ਕੇ ਆਉਂਦੇ ਆ ਵੀ ਕਿਵੇਂ ਦੇ ਲੱਗ ਰਹੇ ਨੇ। ਤੇ ਤੁਸੀਂ ਜਿਹੜੇ ਬੈੱਡਾਂ ਦੀ ਲੁੱਕ ਹੈਗੀ ਹੈ ਜੋ ਵੀ ਹੈ, ਉਹ ਤੁਸੀਂ ਬਾਸੀ ਫੈਮਿਲੀ ਤੇ ਜਾ ਕੇ ਦੇਖਿਓ ਸਾਰਾ ਕੁਝ। ਫਤਿਹ ਦਾ ਮੂੰਹ ਪਤਾ ਨਹੀਂ ਕਿੱਥੇ ਫਿਰਨ ਦਿਆ ਹੁਣ, ਉਧਰ ਹੀ ਹੈ, ਬਾਹਰੇ ਬਹੁਤ ਸੋਹਣੀ ਹਵਾ ਚੱਲ ਰਹੀ ਹੈ।
ਉਧਰ ਹੀ ਉਧਰ ਨਵੇਂ ਘਰ ਚ।
ਤੇ ਸੋਫੇ ਨਾ ਅਸੀਂ ਜਿਹੜੇ ਸਾਡੇ ਇੱਧਰ ਸੀਗੇ, ਇੱਕ ਜਿਹੜਾ ਸਾਡਾ ਪਹਿਲਾਂ ਵਾਲਾ ਸੋਫਾ ਸੀਗਾ ਪੁਰਾਣਾ, ਫਿਲਹਾਲ ਲਈ ਅਸੀਂ ਉਹ ਅਜੇ ਰੱਖ ਰਹੇ ਹਾਂ ਕਿਉਂਕਿ ਸੋਫਾ ਨਹੀਂ ਲਿਆਂਦਾ ਹੈਗਾ ਨਵਾਂ ਅਜੇ। ਤੁਹਾਨੂੰ ਪਤਾ ਫਿਰ ਹੌਲੀ ਹੌਲੀ ਸਾਰੀਆਂ ਚੀਜ਼ਾਂ ਆਉਂਦੀਆਂ ਹਨਾ, ਇੱਕਦਮ ਨਹੀਂ ਆਉਂਦੀਆਂ ਹੈਗੀਆਂ। ਤੇ ਉਹ ਅਸੀਂ ਅਜੇ ਇਹੀ ਰੱਖਾਂਗੇ, ਬਟ ਫਿਲਹਾਲ ਉੱਥੇ ਸਮਾਨ ਪਿਆ, ਸੋ ਅਜੇ ਨਹੀਂ, ਠਹਿਰ ਕੇ ਰੱਖਾਂਗੇ ਜਾਂ ਦੇਖਾਂਗੇ ਸ਼ਾਮ ਤੱਕ ਜੇ ਸੈਟਿੰਗ ਹੋ ਗਈ ਸ਼ਾਮਾਂ ਤੱਕ, ਜੇ ਨਹੀਂ ਤਾਂ ਫਿਰ ਕੱਲ੍ਹ ਤੱਕ ਰੱਖਾਂਗੇ। ਤੇ ਬਸ ਹੁਣ ਫਟਾਫਟ ਚਾਹ ਪੀ ਕੇ ਤੇ ਮੈਂ ਤੇ ਦਮਨ ਚੱਲੀਆਂ ਉੱਧਰ, ਉਹਨਾਂ ਨੂੰ ਕਿਰਨਾ ਆ ਜੂਗੀ। ਦਮਨ ਜਦੋਂ ਕਿਰਨਾ ਆ ਗਈ ਫਿਰ ਸਾਨੂੰ ਫਿਰ ਇੱਧਰ ਆਉਣਾ ਪੈਣਾ।
ਕਿਰਨਾ ਨਹੀਂ, ਕਿਰਨ।
ਕਿਰਨਾ ਕਹਿੰਦੀ ਆ ਮੈਂ ਤਾਂ। ਕਿਰਨ ਆ ਜੂਗੀ ਤੇ ਫਿਰ ਕਿਰਨ ਆਏਗੀ ਤੇ ਫਿਰ ਅਸੀਂ ਕਿਰਨ ਦੇ ਨਾਲ ਲੱਗ ਕੇ ਉੱਧਰ ਘਰੇ ਵੀ ਕੰਮ ਕਰਾਉਣਾ। ਅੱਜ ਮੈਂ ਵੀ ਆਪਣੀ ਲਿਸਟ ਬਣਾਉਣੀ ਆ ਕਿ ਮੈਂ ਕਿਹੜੇ ਕਿਹੜੇ ਕੰਮ ਕਰਨੇ। ਹੁਣ ਮੈਨੂੰ ਪ੍ਰੈਸ਼ਰ ਪੈ ਰਿਹਾ, ਮੈਨੂੰ ਟੈਨਸ਼ਨ ਹੋ ਰਹੀ ਕਿ ਜਿੱਦਾਂ ਟਾਈਮ ਘੱਟ ਹੈ ਤੇ
ਕੰਮ ਜ਼ਿਆਦਾ।
ਕੰਮ ਜ਼ਿਆਦਾ ਨੇ, ਤੇ ਵਾਹਿਗੁਰੂ ਟਾਈਮ ਤੇ ਹੋ ਜਾਣ ਸੱਚੀ। ਹੁਣ ਮੇਰੇ ਦਿਮਾਗ ਤੋਂ ਬੜੀ ਟੈਨਸ਼ਨ, ਮੈਨੂੰ ਬਲਿੰਦਰ ਤੋਂ ਵੀ ਡਾਂਟ ਪੈਣੀ। ਬਲਿੰਦਰ ਨੇ ਬਹੁਤ ਦਿਨਾਂ ਦੀ ਮੈਨੂੰ ਸਾਰੀ ਮਤਲਬ ਲਿਸਟ ਭੇਜੀ ਹੋਈ ਹੈ। ਤੇ ਮੈਂ ਬਸ ਇੱਕ ਤਾਂ ਨਾ ਸਕੂਲ ਜਾਣ ਕਰਕੇ ਟਾਈਮ ਨਹੀਂ ਲੱਗਦਾ, ਸਾਰਾ ਦਿਨ ਤਾਂ ਸਕੂਲ 'ਚ ਨਿਕਲ ਜਾਂਦਾ। ਸੋ ਅੱਜ ਹੁਣ ਮੈਂ ਜਿਹੜੇ ਭਾਜੀ ਹੋਰਾਂ ਦੇ ਕਰਨ ਵਾਲੇ ਕੰਮ ਨੇ ਉਹ ਮੈਂ ਕੁਲਿੰਦਰ ਭਾਈ ਨੂੰ ਦੱਸੂੰਗੀ ਤੇ ਉਹ ਜਾ ਕੇ ਪਤਾ ਕਰਕੇ ਆਉਣਗੇ ਕਚਹਿਰੀਆਂ 'ਚ ਹਨਾ। ਤੇ ਉਸ ਤੋਂ ਬਾਅਦ ਦੇ ਜਿਹੜੇ ਮੇਰੇ ਕੰਮ ਹੋਏ ਫਿਰ ਮੈਂ ਇੱਕ ਛੁੱਟੀ ਲਵਾਂਗੀ, ਫਿਰ ਮੈਂ ਕਰਾਂਗੀ। ਬਹੁਤ ਛੋਟੇ ਛੋਟੇ ਬਹੁਤ ਸਾਰੇ ਕੰਮ ਪਏ ਨੇ ਮੇਰੇ ਕਰਨ ਵਾਲੇ। ਤੇ ਹੁਣ ਪਤਾ ਨਹੀਂ ਕਿਉਂ ਮੈਨੂੰ ਟੈਨਸ਼ਨ ਹੋ ਰਹੀ ਹੈ, because ਅੱਜ ਨਵੰਬਰ ਦਾ ਲਾਸਟ ਡੇ ਹੈ।
ਤੇ ਦਸੰਬਰ ਸ਼ੁਰੂ ਹੋ ਗਈ ਤੇ ਮਿੰਟਾਂ 'ਚ ਖਤਮ ਹੋ ਜਾਣੀ ਹੈ। ਵਾਹਿਗੁਰੂ ਬਾਕੀ ਚਲੋ ਸੁੱਖ ਦਾ ਟਾਈਮ ਲੈ ਕੇ ਆਵੇ। ਦਮਨ, ਆਹ ਕੀ ਕੀਤਾ ਤੂੰ ਹੈਂ? ਮਤਲਬ ਇੰਨੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਹੁੰਦੀਆਂ ਨੇ ਇਹ, ਹਨਾ? ਕੱਲ੍ਹ ਲੈ ਕੇ ਆਏ ਸੀਗੇ। ਆਹ ਦੇਖੋ, ਜਿੱਦਾਂ ਆਪਾਂ ਇੱਥੇ ਰੱਖਿਆ ਨਾ ਕੱਪ, ਤੇ ਇੱਥੇ ਰੱਖੋ ਕੱਪ।
ਕਿਉਂ ਇੱਥੇ ਕਿਉਂ ਰੱਖਣਾ? ਟੇਬਲ ਤੇ ਕਿਉਂ ਨਹੀਂ ਰੱਖ ਸਕਦੇ?
ਟੇਬਲ ਤੇ ਨਹੀਂ ਨਾ ਰੱਖਣਾ, ਜਿੱਦਾਂ ਕਈ ਚੀਜ਼ਾਂ ਹੁੰਦੀਆਂ ਨੇ ਨਾ, ਗਲਾਸ ਨੂੰ ਨਹੀਂ ਸੂਟ ਕਰਦੀ, ਗਲਾਸ ਦੇ ਉੱਪਰ ਡਾਇਰੈਕਟ ਨਹੀਂ ਰੱਖਣੀਆਂ। ਤੇ ਇਹ ਬਣਿਆ ਹੋਇਆ ਹੈ I think so, ਜਿੱਦਾਂ ਉਹ ਨਹੀਂ ਚੱਲਦਾ ਅੱਜ ਕੱਲ੍ਹ ਡੀ I Y,
ਨਹੀਂ।
ਇਹ ਉਹ ਅੱਜ ਕੱਲ੍ਹ ਉਹੀ ਚੀਜ਼ਾਂ ਨੇ ਇਹ।
ਯਾਰ, ਉਹ ਜਿਹੜੇ ਹੁੰਦੇ ਨੀ ਕਿ ਵਾਈਨ ਦੀ ਬੋਤਲਾਂ ਤੇ ਉਹ ਲੱਗੇ ਹੁੰਦੇ ਨੇ, ਉਹਨਾਂ ਦਾ ਬਣਿਆ ਹੋਇਆ।
ਹਾਂ, ਉਹਨਾਂ ਦੀ ਫਿਰ ਉਹ ਬਣਾਇਆ ਤੇ ਉਸੇ ਤਰੀਕੇ ਦੇ ਨਾਲ ਹੀ ਹੈ ਨਾ ਕੁਛ। ਜਿਹੜਾ ਉਹ ਨਹੀਂ ਆਪਾਂ ਲੈਂਦਾ ਬਲੈਸ ਦਿਸ ਕਿਚਨ, ਉਹ ਵੀ ਆਪਾਂ ਬਣਾ ਸਕਦੇ ਆ।
ਹੂੰ। ਉਹ ਜਿਹੜਾ ਹਜ਼ਾਰ ਰੁਪਏ ਦਾ ਦੇ ਰਹੇ ਸੀਗੇ ਕੱਲ, ਮੈਂ ਪਲੇਟਾਂ ਲੈ ਕੇ ਨਾ ਪੀਲੇ ਰੰਗ ਦੀਆਂ ਲਾਦਾ ਉੱਤੇ।
ਹਾਂ, ਉਹ ਘਰੇ ਆਪਾਂ ਘਰੇ ਬਣਾਵਾਂਗੇ। ਦਮੂ, ਲੈ ਇਕੱਠੀਆਂ ਕਰ ਸਟੀਲ ਦੀਆਂ ਪਲੇਟਾਂ, ਕਲਰ ਕਰ, ਸੋਹਣਾ ਡਿਜ਼ਾਈਨ ਕਰ ਤੇ ਦੇਖੀ ਉਹੀ ਹਜ਼ਾਰ। ਓ ਮਾਈ God!
Thank you Fateh.
ਭਾਜੀ, ਫ੍ਰਿਜ 'ਚ ਹੀ ਰੱਖ ਦੋ, ਅਜੇ ਨਹੀਂ ਮੰਨੀ ਚਾਹ ਠਹਿਰ ਕੇ ਬਣੂਗੀ ਹੁਣ ਤਾਂ।
ਚਲੋ ਪੁੱਤ।
ਫਲੇਵਰ ਦੇ ਫਲੇਵਰ।
ਉਹ ਇਹ ਕਿਹੜਾ ਫਲੇਵਰ ਆ?
ਨਵਾਂ ਫਲੇਵਰ ਹੈ ਸ਼ੇਜ਼ਵਾਨ ਚਟਨੀ ਦਾ, ਬਟ
ਚਾਕਲੇਟੀ।
ਸ਼ੇਜ਼ਵਾਨ।
ਇਹ 'ਚ ਮਿਰਚ ਮਿਰਚ ਨਹੀਂ ਹੁੰਦੀ, ਬਹੁਤ ਸਵਾਦ ਹੁੰਦੇ ਨੇ।
ਓ ਨਹੀਂ ਹੁੰਦੀ ਮਿਰਚ, ਚਲੋ ਫਿਰ ਤਾਂ ਠੀਕ ਹੈ।
ਸ਼ੇਜ਼ਵਾਨ ਚਟਨੀ ਥੋੜੀ ਮਿੱਠੀ ਚਟਨੀ ਹੁੰਦੀ ਹੈ, ਹਨਾ?
ਬਸ ਤੁਸੀਂ ਪਹੁੰਚੋ ਉਧਰ, ਅਸੀਂ ਚਾਹ ਪੀ ਕੇ ਆਉਂਦੇ ਹਾਂ, ਫਿਰ ਚਾਦਰਾਂ ਚੁਦਰਾਂ ਕਰਾਂ।
ਹੂੰ।
ਠੀਕ ਹੈ। ਕਿੱਥੋਂ ਕਿਆ ਜਾਂਦਾ?
ਓਏ ਹੋਏ, ਹਾਂ ਤੇ ਕੁਰਕੁਰੇ ਹੀ ਨੇ।
ਅੱਛਾ, ਕੁਰਕੁਰੇ ਨੇ ਇਹ। ਹੂੰ।
ਚਾਚੂ, ਚਾਚੂ ਚੱਲੀ ਗਏ।
ਸਹੀ ਹੈ, ਮਿਰਚ ਨਹੀਂ ਹੈਗੀ। ਚਾਚੂ ਅੱਜ ਬਹੁਤ ਕਾਹਲੀ ਚ ਨੇ। ਆ ਅਮਨ ਹੋਰੀ ਦੋਨੇ ਘਰ ਦੇ ਜੈਂਟਸ ਸਾਡੇ ਬਿਜ਼ੀ ਨੇ ਤੇ ਗੱਡੀ ਆਪਣੀ, ਪਰ ਨਾਲ ਡਰਾਈਵਰ ਲੈ ਕੇ ਗਏ ਨੇ ਅਮਨ ਹੋਰੀ, ਕਿਉਂਕਿ ਟਾਈਮ ਨਹੀਂ ਸੀ ਹੈਗਾ ਕਿਸੇ ਕੋਲੇ ਜਾਣ ਦਾ।
ਉਹ ਚਾਰਜਰ is ਹੈ ਨਾ।
Because ਛੁੱਟੀ ਵਾਲੇ ਦਿਨ ਨਾ ਹਰੇਕ ਨੂੰ ਹੁੰਦਾ ਏ ਵੀ ਆਹ ਵੀ ਕੰਮ ਕਰਨੇ ਆ ਵੀ। ਹੁਣ ਅੱਜ ਮੇਰੀ ਵੀ ਛੁੱਟੀ ਸੀ, ਮੈਨੂੰ ਵੀ ਬਹੁਤ ਸਾਰੇ ਲਾਲਚ ਸੀਗੇ ਵੀ ਅੱਜ ਆਹ ਕਰ ਲੂੰਗੀ, ਆਹ ਕਰ ਲੂੰਗੀ, ਮੈਂ ਆਪਣੀਆਂ ਲਿਸਟਾਂ ਬਣਾ ਕੇ ਰੱਖੂੰਗੀ। ਉਹ ਤਾਂ ਮੈਂ ਬਣਾਉਂਗੀ ਹਰ ਹਾਲ 'ਚ, ਨਹੀਂ ਤਾਂ ਇਸ ਤੋਂ ਬਾਅਦ ਮੈਨੂੰ ਡਾਂਟ ਪੈਣੀ ਹੈ ਬਲਿੰਦਰ ਤੋਂ ਬਹੁਤ ਜ਼ਿਆਦਾ ਜੇ ਮੈਂ ਨਾ ਬਣਾਈਆਂ ਤਾਂ। ਬਾਹਰੇ ਵੈਦਰ ਇੰਨਾ ਸੋਹਣਾ ਲੱਗ ਰਿਹਾ ਗਾਇਜ਼, ਜਿਹੜਾ ਸਾਡਾ ਪਿੱਛੇ ਪੈਲੀ ਵਾਲਾ ਕੈਮਰਾ ਲੱਗਿਆ ਹੋਇਆ, ਉਹਦਾ ਵਿਊ ਬਾਹਲੇ ਘੈਂਟ ਆ ਰਿਹਾ, ਹਵਾ ਚੱਲ ਰਹੀ ਹੈ, ਬੜਾ ਪਿਆਰਾ ਲੱਗ ਰਿਹਾ। ਕਦਮ ਆਪਾਂ ਫਟਾਫਟ ਚੱਲੀਏ ਉਧਰ ਕਿ ਕਿਰਨ ਦੇ ਆਉਣ ਤੋਂ ਪਹਿਲਾਂ ਪਹਿਲਾਂ ਆਪਾਂ ਇੱਧਰਲੀ ਫ੍ਰੀ ਹੋ ਜਾਈਏ, ਆਪਾਂ ਨੂੰ ਇੱਧਰ ਵੀ ਆ ਕੇ ਕਰਨਾ ਪੈਣਾ ਫਿਰ, ਠੀਕ ਹੈ?
ਹੂੰ।
ਚਲੋ ਗਾਇਜ਼, ਮੈਂ ਚਾਹ ਪੀ ਲਾਂ। ਗੁੱਡ ਵਾਈਬਸ ਓਨਲੀ। ਚੱਕੋ। ਲੋ ਜੀ, ਅੱਜ ਨਾ ਸਾਡੇ ਕੋਲੇ ਕਸਟਮਰ ਹੈਂਡਲ ਕਰਨ ਦਾ ਬਿਲਕੁਲ ਟਾਈਮ ਨਹੀਂ, ਕਿਉਂਕਿ ਅਸੀਂ ਦੋਨੋਂ ਹੀ ਘਰੇ ਆ। ਸਾਨੂੰ ਦੋਨਾਂ ਨੂੰ ਟੂ ਮੱਚ ਕੰਮ ਆ ਘਰੇ। So today we are closing the boutique. ਚੱਲ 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 ਚੱਲ। ਮੈਨੂੰ ਤਾਂ ਹਾਸੀ ਆਉਂਦੀ ਆ, ਮੈਂ ਸਪੋਰਟਸ ਮੀਟ ਤੇ ਬਹੁਤ ਗਾਹ ਪਾਇਆ। ਮੈਂ ਮੇਰੀ ਟੀਮ ਭਾਵੇਂ ਹਾਰ ਗਈ, ਪਰ ਮੈਂ ਆਪਣੀ ਟੀਮ ਨੂੰ ਬਹੁਤ ਚੀਅਰ ਕੀਤਾ। ਲਓ ਜੀ, ਹੁਣ ਅਸੀਂ ਚੱਲੀਆਂ ਦਸ ਮਿੰਟ ਦੀ ਬ੍ਰੇਕ ਲੈਣ। ਦਮਨ, ਇੱਧਰ ਹੁਣ ਆਪਾਂ ਗੱਦਿਆਂ ਦਾ ਕੀ ਕਰੀਏ? ਗੱਦੇ ਅੰਦਰ ਜੇ ਲਾਈਟਾਂ ਦਾ ਕੰਮ ਚੱਲ ਰਿਹਾ, ਉਹ ਹੋ ਜੇ ਫੇਰ ਹੀ ਸਿੱਟਾਂਗੇ ਗੱਦੇ, ਹੋਰ ਫਿਰ ਨਹੀਂ ਤਾਂ ਫੇਰ ਚਾਦਰਾਂ ਗੰਦੀਆਂ ਹੋਣਗੀਆਂ, ਕੋਈ ਫਾਇਦਾ ਨਹੀਂ।
ਨਹੀਂ, ਉਹ ਤਾਂ ਚੱਲ ਕਰ ਦੇਗਾ, ਉਹਨੇ ਕਿਹੜਾ ਚਾਦਰਾਂ ਖਰਾਬ ਕਰਨੀਆਂ। ਵੈਸੇ ਮੰਮਾ ਕਹਿੰਦੇ ਕਿ ਅੱਜ ਗੱਦੇ ਤੇ ਚਾਦਰਾਂ ਸਿੱਟ ਦੋ, ਮੈਨੂੰ ਨਹੀਂ ਲੱਗਦਾ ਸਿੱਟਣੀਆਂ ਚਾਹੀਦੀਆਂ। ਹੋਰ ਪਤਾ ਕੀ, ਅੰਦਰ ਚਾਦਰਾਂ ਸਫਾਈ ਹੋਣੀ, ਫੇਰ ਚਾਦਰਾਂ ਗੰਦੀਆਂ ਹੋ ਜਾਣੀਆਂ ਨੇ। ਇੰਨਾ ਟਾਈਮ ਮੱਧਿਆ। ਲਓ ਜੀ, ਅੱਜ ਦਾ ਸਾਡਾ ਇੰਨਾ ਬਿਜ਼ੀ ਦਿਨ ਰਿਹਾ ਨਾ, ਇੰਨਾ ਕੁ ਜ਼ਿਆਦਾ ਬਿਜ਼ੀ ਦਿਨ ਰਿਹਾ। ਤੇ ਹੁਣ ਫਾਈਨਲੀ ਮਤਲਬ ਅਜੇ ਵੀ ਸਾਰੇ ਕੰਮ ਮੁੱਕੇ ਨਹੀਂ, ਮੈਂ ਇਹ ਨਹੀਂ ਕਹਿ ਸਕਦੀ ਕਿ ਫਾਈਨਲੀ ਸਾਰੇ ਕੰਮ ਮੁੱਕ ਗਏ, ਬਹੁਤ ਸਾਰੇ ਕੰਮ ਪਏ ਨੇ ਅਜੇ। ਅਜੇ ਅਸੀਂ ਦੂਸਰੇ ਘਰ ਜਿਹੜੇ ਬੈੱਡ ਬੁੱਡ ਸੀਗੇ ਉਹ ਸੈੱਟ ਕਰ ਗਏ ਸੀ ਮਿਸਤਰੀ, ਤੇ ਹੁਣ ਅਸੀਂ ਉਧਰ ਚਾਦਰਾਂ ਵਗੈਰਾ ਵਿਛਾ ਕੇ ਆਏ ਆ। ਉਹ ਤੁਸੀਂ ਬਾਸੀ ਫੈਮਿਲੀ ਦੇ ਚੈਨਲ ਤੇ ਜਾ ਕੇ ਦੇਖ ਲਿਓ ਚਾਦਰਾਂ ਵਗੈਰਾ। ਤੇ ਹੁਣ ਮੈਂ ਕੱਟਿਆ ਫਰੂਟ ਆਪਣੇ ਸਾਰਿਆਂ ਲਈ, ਕਿਉਂਕਿ ਥੱਕ ਗਏ, ਉਹਨਾਂ ਨੂੰ ਐਨਰਜੀ ਚਾਹੀਦੀ। ਫਰੂਟ ਕੱਟਿਆ ਕਰਨ ਮਾਨਸੀ ਖਾ ਲਾ। ਲਓ ਫਤਿਹ। ਤੇ ਦਮੂ ਸਾਡੀ ਫੇਰ ਗੁੰਮ ਹੋ ਗਈ, ਪਤਾ ਨਹੀਂ ਉੱਧਰ ਤੁਰ ਗਈ ਉਹ, ਉਹ ਆਪਣਾ ਬੈੱਡ ਸਜਾਈ ਜਾ ਰਹੀ ਆ ਉੱਧਰ ਜਾ ਕੇ। ਹਾਏ, ਮੈਂ ਦਮੂ ਨੂੰ ਪਤਾ ਨਹੀਂ ਕੀ ਕੰਮ ਕਹਿਣਾ ਸੀ ਵੀ ਦਮੂ ਆ ਜਾ, ਤੇ ਦਮੂ ਦਾ ਪਤਾ ਹੀ ਨਹੀਂ ਹੈਗਾ ਵੀ ਦਮੂ ਕਿੱਧਰ ਹੈ। ਤੇ ਅਜੇ ਹੁਣ ਮੈਨੂੰ ਸਬਜ਼ੀ ਦੀ ਟੈਨਸ਼ਨ ਪੈ ਰਹੀ ਵੀ ਰਾਤੀ ਬਣਾਉਣਾ ਕੀ ਹੈ। ਮੇਰੀ ਤਾਂ ਸਲਾਹ ਸਾਗ ਹੀ ਪਿਆ, ਅੱਜ ਸਾਗ ਹੀ ਚੱਲਣ ਦੇ, ਮੈਂ ਨਹੀਂ ਅੱਜ ਕੋਈ ਸਬਜ਼ੀ ਸਬਜ਼ੀ ਬਣਾਉਣੀ ਹੈਗੀ। ਅੱਜ ਘਰਦਿਆਂ ਨੇ ਕਹਿਣਾ ਸਾਗ ਹੀ ਖਾਓ। ਕਿਰਨ ਦੀਦੀ ਲੈ ਲਓ। ਵਾਹਿਗੁਰੂ, ਸਾਨੂੰ ਸਵੇਰ ਦੇ ਅਸੀਂ ਕੰਮ ਲੱਗੇ ਹੋ ਰਹੇ ਤੇ ਰਹਿਰਾਸ ਦਾ ਟਾਈਮ ਹੋ ਗਿਆ, ਰਹਿਰਾਸ ਦਾ ਪਾਠ ਸ਼ੁਰੂ ਹੋ ਗਿਆ। ਹੁਣ ਕੁਛ ਖਾ ਲਈਏ ਤੇ ਉਸ ਤੋਂ ਬਾਅਦ ਆਪਾਂ ਕਿੱਥੇ ਰੱਖਤੇ ਯਾਰ ਬੂਟ, ਕਮਾਲ ਹੋ ਗਈ। ਤੇ ਅਮਨ ਦੀਦੀ ਹੋਰੀ ਅਜੇ ਆਏ ਨਹੀਂ ਹੈਗੇ, ਉਹਨਾਂ ਨੂੰ ਮੇਰਾ ਹਨੇਰਾ ਪੈ ਜਾਣਾ, ਕਿਉਂਕਿ ਉਹਨਾਂ ਮੈਡਮਾਂ ਦੀ ਵੀਡੀਓ ਕਾਲ ਹੋਣ ਆਈ ਸੀ ਤੇ ਉਹ ਅਜੇ ਉੱਥੇ ਹੀ ਬੈਠੀਆਂ ਨੇ। ਹਾਲਾਂਕਿ ਉਹਨਾਂ ਨੂੰ ਇਸ ਟਾਈਮ ਤੱਕ ਤੁਰ ਪੈਣਾ ਚਾਹੀਦਾ ਸੀਗਾ ਉੱਥੋਂ, but don't care about the time. Fateh, ਚੱਲ ਤੂੰ ਦੇਖ ਲੈ ਟੀਵੀ। ਜਿਵੇਂ ਫਤਿਹ ਨੇ ਭੇਜਿਆ, ਫਤਿਹ ਸਿੰਘ ਨੇ ਆਪ ਹੀ ਜਾ ਕੇ ਉੱਥੇ ਬਾਹਰੇ ਅਵਾਰਾਗਰਦੀ ਕਰਨ ਲੱਗ ਗਿਆ। ਲੋ ਗਾਇਸ, ਫਾਈਨਲੀ ਸਾਰਾ ਕੰਮ ਅਸੀਂ ਕਰਕੇ ਸੋਫੇ ਚੱਕੇ, ਮੇਰੀ ਬਾਂਹ ਹੁਣ ਦਰਦ ਕਰਨ ਦੀ ਹੈ। ਤੇ ਸਾਗ ਨੂੰ ਤੜਕਾ ਲਾਣਾ, ਰੋਟੀ ਬਣਾਉਣ ਲੱਗੇ ਨੇ ਮੰਮੀ, ਤੇ ਅਸੀਂ ਉਧਰ ਸੋਫੇ ਰਖਵਾ ਕੇ ਆਏ ਆ। ਬਣ ਗਿਆ, ਬੜੇ ਭਾਰੇ ਨੇ ਸੱਚੀ। ਹੁਣ ਮੰਮੀ ਰੋਟੀ ਬਣਾਉਣ ਲੱਗੇ, ਅਸੀਂ ਰੋਟੀ ਖਾਂਦੇ ਆ। ਥੱਕ ਗਿਆ, ਸੋਫੇ ਉਹ ਇੰਨੇ ਭਾਰੇ ਸੀ ਨਾ ਜਿਹੜੇ ਚੱਕ ਕੇ ਖੜੇ ਆ, ਬਾਂਹ ਤੇ ਜ਼ਿਆਦਾ weight ਪੈ ਗਿਆ। ਹੁਣ ਬਾਅਦ ਚ ਪਤਾ ਲੱਗੂ ਜਦੋਂ ਧੌਣ ਚ ਦਰਦ ਹੋਣ ਲੱਗ ਗਿਆ ਨਾਲ। ਤੇ ਅੱਜ ਅਸੀਂ ਸਾਰੀ ਉਧਰ ਸੈਟਿੰਗ ਕਰਤੀ, ਤੇ ਹੁਣ ਤੁਸੀਂ ਦੇਖ ਲਓ ਵੀ ਸਾਢੇ ਛੇ ਹੋ ਗਏ ਨੇ। ਹੁਣ ਅਸੀਂ ਵਿਹਲੇ ਹੋਏ ਆ ਤੇ ਹੁਣ ਨਹਾ ਧੋ ਕੇ ਤੇ ਹੁਣ ਆਪਣੀ ਤਿਆਰੀ ਕਰਨੀ ਆ, ਕੱਪੜੇ ਕੁੱਪੜੇ ਪ੍ਰੈਸ ਕਰਨੇ ਨੇ ਸਵੇਰ ਲਈ। ਤੇ ਜਿਹੜੇ ਮੇਰੇ ਕੰਮ ਸੀ ਉਹ ਤਾਂ ਰਹਿ ਗਏ, ਕੋਈ ਗੱਲ ਨਹੀਂ, ਬਾਅਦ ਚੋਂ ਕਰ ਲਾਂਗੇ। ਅੱਜ ਮੈਂ ਪੰਗਾ ਲੈ ਲਿਆ ਮੱਖਣੀ ਕੱਢਣ ਦਾ, ਮਲਾਈ ਰਿੜਕਣੀ ਸੀਗੀ, ਪਤਾ ਨਹੀਂ ਇਹਨੂੰ ਕੀ ਹੋਣ ਡਿਆ ਕੀ ਨਹੀਂ, ਸਾਰਾ ਕੁਝ ਕਰਕੇ ਵੇਖ ਲਿਆ। ਤੇ ਇਹ ਮਾਂ ਦੀ ਧੀ ਬੜਾ ਟਾਈਮ ਲੈਂਦੀ ਹੈ, ਵੈਸੇ ਆ ਤੇ ਜਾਏਗੀ ਕਿਉਂਕਿ ਅਜੇ ਆਈ ਹੋਈ ਹੈ, ਮੈਂ ਥੋੜ੍ਹੀ ਦੇਰ ਠਹਿਰਨ ਲਈ ਰੱਖਿਆ ਹੋਇਆ ਇਹਨੂੰ। ਮੈਂ ਦਮੂ ਆਂਦੀ, ਮੈਂ ਉਹਨੂੰ ਕਹਿੰਦੀ ਆ ਜਿਹੜੇ ਭਾਂਡੇ ਪਏ ਨੇ ਉਹਨਾਂ ਨੂੰ ਹੱਥ ਮਾਰ ਦੇ ਤੇ ਮੈਂ ਇਹਦਾ ਮੱਖਣ ਦਾ ਕੋਈ ਹੱਲ ਕਰਾਂ, ਕਿਉਂਕਿ ਫਰਿੱਜ 'ਚ ਬਰਫ਼ ਵੀ ਹੈ ਨਹੀਂ। ਮੇਰੀ ਬੋਤਲ ਫੇਰ ਕਿਸੇ ਨੇ ਉੱਤੇ ਰੱਖ ਛੱਡੀ ਜਿਹਨੂੰ ਮਾਂਜਿਆ ਨਹੀਂ ਹੈਗਾ ਉਹਨੇ।
ਤੇ ਮੈਂ ਹੁਣ ਪਹਿਲਾਂ ਮੱਖਣੀ ਕੱਢ ਲਾਂ। ਅੱਜ ਤਾਂ ਪੈਰ ਵੀ ਐਂ ਭੂਆ ਭੂਆ ਕਰ ਰਹੇ ਨੇ, ਇੰਨੀ ਦਰਦ ਹੋ ਰਹੀ ਹੈ। ਤੇ ਮੰਮੀ ਨੇ ਇੱਧਰ ਕਣਕ ਦਾ ਤੇ ਮੱਕੀ ਦਾ ਆਟਾ ਮਿਕਸ ਕਰਕੇ ਗੁੰਨ ਲਿਆ। ਤੇ ਬਸ ਅਸੀਂ ਪਹਿਲਾਂ ਨਹਾ ਨੂਹ ਲਈਏ ਜਾਂ ਦੇਖਦੇ ਹਾਂ ਕੀ ਕਰਨਾ। ਪਹਿਲਾਂ ਪਹਿਲਾਂ ਮੈਂ ਮੱਖਣ ਦਾ ਹੱਲ ਕਰਾਂ, ਉਹ ਤੋਂ ਬਾਅਦ। ਲੋ ਗਾਇਸ, ਪਤਾ ਨਹੀਂ ਮੈਂ ਕਿੰਨੇ ਕੁ ਦਿਨਾਂ ਦਾ ਵਲੌਗ ਸ਼ੁਰੂ ਕੀਤਾ ਹੋਇਆ ਹੈ ਤੇ ਕਿੱਦਣ ਮੈਂ ਉਹਨੂੰ ਖਤਮ ਕਰ ਰਹੀ ਹਾਂ, ਕਿਉਂਕਿ ਟਾਈਮ ਹੀ ਨਹੀਂ, ਟਾਈਮ ਵੀ ਨਹੀਂ, ਦਿਲ ਹੀ ਨਹੀਂ ਕਰਦਾ ਹੈਗਾ ਵਲੌਗ ਵਲੂਗ ਜੇ ਬਣਾਉਣ ਨੂੰ। ਬਸ ਐਂ ਲੱਗਦਾ ਵੀ ਛੱਡ ਪਰਾਂ। ਕੱਲ੍ਹ ਤਾਂ ਵੈਸੇ ਹੀ ਸਾਰਾ ਦਿਨ ਬਿਜ਼ੀ ਰਹੇ, ਟਾਈਮ ਨਹੀਂ ਲੱਗਿਆ ਹੈਗਾ ਬਿਲਕੁਲ ਵੀ। ਤੇ ਅੱਜ ਵੀ ਮੈਂ ਬਸ ਸਕੂਲ ਤੋਂ ਆਈ ਤੇ ਮੇਰਾ ਨਾ ਬਹੁਤ ਮਤਲਬ ਸਿਰ ਦਰਦ ਕਰਦਾ ਪਿਆ ਸੀ ਤੇ ਮੈਂ ਆ ਕੇ ਕੁਛ ਵੀ ਨਹੀਂ ਕੀਤਾ, ਬਸ ਆਪਦੀ ਚਾਹ ਬਣਾਈ ਤੇ ਪੀਤੀ ਤੇ ਚਾਹ ਪੀ ਕੇ ਮੈਂ ਘੜੀ ਪੈ ਗਈ। ਪਰ ਸਾਡੇ ਇੱਥੇ ਇੰਨਾ ਕੁ ਜ਼ਿਆਦਾ ਰੌਲਾ ਪੈਂਦਾ ਇੱਕ ਰੋਡ ਕਰਕੇ ਤੇ ਇੱਕ ਜਦੋਂ ਕੋਈ ਕੁਛ ਘਰੇ ਨਹੀਂ ਨਾ ਹੁੰਦੇ ਹੈਗੇ ਤੇ ਉਦੋਂ ਵੈਸੇ ਹੀ ਬਾਹਰ ਧਿਆਨ ਰਹਿੰਦਾ ਹੈ ਤੇ ਨਾ ਵੀ ਮੈਨੂੰ ਨੀਂਦ ਹੀ ਨਹੀਂ ਆਈ ਹੈਗੀ। ਤੇ ਬਸ ਐਂ ਸਿਰ ਖਪਤੀ ਜੀ ਕਰ ਕੁਰ ਕੇ ਤੇ ਹੁਣ ਮੈਂ ਉੱਠ ਗਈ ਹਾਂ। ਹੁਣ ਟਾਈਮ ਹੋ ਗਿਆ ਸ਼ਾਮਾਂ ਦਾ ਤੇ ਆਪਾਂ ਬਣਾਉਂਦੇ ਹਾਂ ਰੋਟੀ। ਘਰ ਦੇ ਸਾਡੇ ਗਏ ਹੋਏ ਨੇ ਅੱਜ ਬਰਨਾਲੇ ਰਾਸ਼ਨ ਪਾਣੀ ਲੈਣ। ਉਹਨਾਂ ਨੂੰ ਕਿਹਾ ਇੱਥੋਂ ਨੇੜੇ ਲੈ ਆਇਆ ਕਰੋ, ਪਰ ਉਹਨਾਂ ਨੂੰ ਨੇੜਿਓਂ ਪਸੰਦ ਨਹੀਂ ਆਉਂਦਾ। ਤੇ ਉਹ ਪਹੁੰਚੇ ਹੋਏ ਆ ਸਾਰੀਆਂ ਸੰਗਤਾਂ ਬਰਨਾਲੇ, ਪਤਾ ਨਹੀਂ ਵਾਪਸ ਆ ਰਹੇ ਨੇ ਕਿ ਪਤਾ ਨਹੀਂ ਨਹੀਂ, ਮੈਂ ਫੋਨ ਨਹੀਂ ਕੀਤਾ ਹੈਗਾ। ਮੈਂ ਕਿਹਾ ਹਾਂ ਸੁਨਾਮ ਆ ਗਏ ਸੱਚ, ਹੁਣ ਫੋਨ ਕੀਤਾ ਸੀਗਾ। ਤੇ ਹੁਣ ਸਬਜ਼ੀ ਆਲੂ ਮਟਰ ਕਹਿੰਦੇ ਨੇ ਬਣਾਉਣਾ, ਤੇ ਮੈਂ ਉਹਨੇ ਨੂੰ ਤਿਆਰੀ ਕਰਕੇ ਰੱਖ ਦਿੰਦੀ ਹਾਂ, ਆਲੂ ਉਲੂ ਕੱਟ ਕੇ ਰੱਖਦੀ ਹਾਂ, ਤੜਕਾ ਤੁੜਕਾ ਤਿਆਰ ਕਰਕੇ ਰੱਖਦੀ ਹਾਂ ਤੇ ਆ ਕੇ ਸਬਜ਼ੀ ਸੁਬਜ਼ੀ ਨੂੰ ਤੜਕਾ ਲਾ ਦੇਣਗੇ। ਤੇ ਆਪਾਂ ਤੜਕਾ ਅੱਜ ਅੰਦਰ ਹੀ ਲਾਵਾਂਗੇ, ਅੱਜ ਨਹੀਂ ਚੁੱਲ੍ਹੇ ਤੇ ਬਣਾਉਣੀ ਹੈਗੀ, ਕਿਉਂਕਿ ਬੜੇ ਦਿਨਾਂ ਤੋਂ ਨਾ ਬਿਜੀ ਸਕੇਜੂਲ ਚੱਲ ਰਿਹਾ ਪੂਰਾ। ਸੋ ਫਿਰ ਜਦੋਂ ਬਿਜੀ ਹੋਈ, ਜਦੋਂ ਕੰਮ ਕਰਨ ਲੱਗੇ ਹੋਈਏ ਨਾ, ਮੇਰੇ ਤੋਂ ਉਦੋਂ ਨਹੀਂ ਵਲੌਗ ਵਲੂਗ ਜਿਹੇ ਸ਼ੂਟ ਹੁੰਦੇ, ਉਦੋਂ ਤਾਂ ਫਿਰ ਐਂ ਹੁੰਦਾ ਵੀ ਛੱਡ ਪਰਾਂ, ਕੋਈ ਚੱਕਰ ਨਹੀਂ ਹੈਗਾ। ਤੇ ਕੱਲ੍ਹ ਤਾਂ ਤੁਹਾਨੂੰ ਪਤਾ ਮੈਂ ਦੱਸਿਆ ਹੀ ਸੀਗਾ, ਦੀਦੀ ਹੁਣੀ ਚਲੇ ਗਏ ਸੀ ਚੰਡੀਗੜ੍ਹ, ਸੋ ਉੱਥੋਂ ਵੀ ਲੇਟ ਆਏ ਤੇ ਮੈਂ ਤੇ ਦਮਨ ਫਿਰ ਉੱਧਰਲੇ ਘਰ ਦੀ ਸਾਰੀ ਸੈਟਿੰਗ ਕਰਦੀਆਂ ਰਹੀਆਂ। ਤੇ ਅੱਜ ਇੱਧਰੋਂ ਮੈਨੂੰ ਲੱਗਦਾ ਕੁਛ ਵੀ ਨਹੀਂ ਕਰਕੇ ਗਏ ਹੈਗੇ, ਘਰੇ ਹੈ ਨਹੀਂ ਸੀਗਾ ਕੋਈ ਵੀ, ਸੌਂਦਿਆਂ ਨੂੰ ਕੰਮ ਕਰ ਇੱਦਾਂ ਹੀ ਪਿਆ ਸੀ। ਤੇ ਮੇਰਾ ਕੁਛ ਕਰਨ ਨੂੰ ਫਿਰ ਜੀ ਨਹੀਂ ਕੀਤਾ ਜੀ, ਮਤਲਬ ਸਰੀਰ ਨਹੀਂ ਠੀਕ ਹੈਗਾ, ਸਿੱਧੀ ਜਿਹੜੀ ਸਿੰਪਲ ਜੀ ਗੱਲ ਹੈ। ਮੇਰਾ ਫਿਰ ਜੀ ਵੀ ਸਿਰ ਦਰਦ ਕਰਨ ਦਿਆ। ਤੇ ਕੁਛ ਹੁਣ ਗਾਇਸ ਠੰਡ ਹੋ ਗਈ ਬਹੁਤ ਜ਼ਿਆਦਾ। ਤੇ ਮੈਂ ਹੁਣ ਇੱਥੇ ਆਪਣਾ ਸਾਰਾ ਸਮਾਨ ਲੈ ਆਂਦਾ ਏ ਤੇ ਹੁਣ ਆਪਾਂ ਉਰੇ ਬੈਠ ਕੇ ਤੇ ਨਾਲੇ ਆਲੂ ਪਿਆਜ਼ ਕੱਟਦੇ ਆਂ। ਊ ਠੰਡ ਲੱਗਣ ਦੀ ਆ ਮੈਨੂੰ ਅਜੇ ਵੀ। ਹੁਣ ਤੁਸੀਂ ਦੇਖੋਗੇ ਬਸ ਮੇਰਾ ਸਿਰ ਤੇ ਲਿਆ ਹੋਇਆ ਸ਼ਾਲ ਘੁੱਟ ਕੇ, ਕਿਉਂਕਿ ਜਿੰਨੇ ਨੂੰ ਮੈਂ ਸਕੂਲ ਤੋਂ ਆਉਂਦੀ ਆ ਉਹਨਾਂ ਨੂੰ ਧੁੱਪ ਧੁੱਪ ਚਲੀ ਜਾਂਦੀ ਆ, ਸੋ ਧੁੱਪੇ ਬਹਿਣ ਦਾ ਟਾਈਮ ਤਾਂ ਮਿਲਦਾ ਨਹੀਂ ਹੈਗਾ। ਤੇ ਮੈਂ ਇੱਥੇ ਸੋਫੇ ਤੇ ਪੈ ਗਈ ਹਾਂ ਘੜੀ, ਫਤਿਹ ਬਾਹਰ ਖੇਡਦਾ ਸੀ, ਫਿਰ ਬੱਚਿਆਂ ਵੱਲ ਵੀ ਧਿਆਨ ਰਹਿੰਦਾ ਹੈ। ਤੇ ਹੁਣ ਮੈਂ ਉਹਨੂੰ ਅੰਦਰ ਬਿਠਾਇਆ ਦਾਦੀ ਵਾਲੇ ਕਮਰੇ 'ਚ, ਮੈਂ ਕਿਹਾ ਤੂੰ ਟੀ ਵੀ ਦੇਖ ਲੈ ਤੇ ਮੈਂ ਇੱਥੇ ਬੈਠ ਕੇ ਸਬਜ਼ੀ ਸੁਬਜ਼ੀ ਕੱਟ ਲਾਂ, ਨਹੀਂ ਤੇ ਉਹ ਬਾਹਰ ਨਾ ਸਾਈਕਲ ਸੁਕਲ ਚਲਾਉਂਦਾ, ਫਿਰ ਨਾ ਡਰ ਲੱਗਿਆ ਰਹਿੰਦਾ।
ਤੇ ਸੱਚ ਮੈਂ ਕੱਲ੍ਹ ਬਲਿੰਦਰ ਨੂੰ ਕਿਹਾ, ਤੁਸੀਂ ਆ ਮੈਂ ਵਲੌਗ ਐਡ ਕਰੂੰਗੀ ਐਂਡ ਤੇ, ਮੈਂ ਬਲਿੰਦਰ ਨੂੰ ਕਿਹਾ, ਮੈਂ ਕਿਹਾ ਤੁਸੀਂ ਮੇਰੀ ਥੋੜ੍ਹੀ ਬਹੁਤੀ ਹੈਲਪ ਕਰ ਦਿਆ ਕਰੋ ਹਨਾ। ਸੋ ਸ਼ਾਪਿੰਗ ਕਰ ਰਹੇ ਨਾ ਉਹ ਉੱਧਰ, ਤੇ ਮੈਂ ਕਿਹਾ ਚੱਲ ਤੁਸੀਂ ਥੋੜ੍ਹਾ ਬਹੁਤਾ ਵਲੌਗ ਬਣਾਇਓ ਉੱਧਰੋਂ, ਨਾਲੇ ਆਪਣੀਆਂ ਮੈਮਰੀਜ਼ ਰਹਿੰਦੀਆਂ ਨੇ। ਤੇ ਬਟ ਬਲਿੰਦਰ ਕਹਿੰਦੇ ਕਿ ਮੈਂ ਇਕੱਲਾ ਹੁੰਨਾ, ਸੋ ਮੈਨੂੰ ਕਹਿੰਦੇ ਫਿਰ ਮੁਸ਼ਕਲ ਜਿਹਾ ਲੱਗਦਾ ਹਨਾ, ਫਿਰ ਬਾਜ਼ਾਰ ਬਜ਼ੂਰ ਜਾਣਾ, ਇੱਦਾਂ ਕੈਮਰਾ ਕੁਮਰਾ ਹੋਲਡ ਕਰਨਾ। ਤੇ ਮੈਂ ਕਿਹਾ ਚਲੋ ਜੀ ਕੋਈ ਗੱਲ ਨਹੀਂ, ਜਿੰਨਾ ਕੁ ਬਣ ਗਿਆ ਓਨਾ ਹੀ ਸਹੀ। ਤੇ ਚਲੋ ਗਾਇਸ ਹੁਣ ਆਪਾਂ ਕੱਟੀਏ। ਇੱਧਰ ਦੇਖੋ ਆਲੂ ਮੈਂ ਧੋਣੇ ਨੇ, ਧੋ ਕੇ ਤੇ ਫਿਰ ਕੱਟਾਂਗੀ, ਮੈਂ ਲੈ ਆਂਦੇ ਨੇ। ਤੇ ਇੱਧਰ ਮੇਰਾ ਲਸਣ ਤੇ ਪਿਆਜ਼ ਤੜਕਾ ਤੁੜਕਾ ਰੈਡੀ ਕਰਕੇ ਰੱਖਦੀ ਹਾਂ, ਆਟਾ ਗੁੰਨ ਕੇ ਰੱਖ ਦਾਂਗੀ। ਤੇ ਬਸ ਉਸ ਤੋਂ ਬਾਅਦ ਫਿਰ ਮੈਂ ਆਪਣੇ ਰੂਮ ਨੂੰ ਸੈੱਟ ਕਰਾਂਗੀ ਥੋੜ੍ਹਾ ਜਿਹਾ, ਕਿਉਂਕਿ ਅੱਜ ਸਾਡੇ ਹੈਲਪਰ ਆਈ ਨਹੀਂ ਹੈਗੀ। ਸੋ ਫਿਰ ਮੈਂ ਆਪਦਾ ਰੂਮ ਰਾਮ ਸੈੱਟ ਕਰਾਂਗੀ, ਕਿਉਂਕਿ ਖਿਲਾਰੇ ਪਏ 'ਚ ਫਿਰ ਮੈਨੂੰ ਚੈਨ ਨਹੀਂ ਆਉਂਦਾ ਹੈਗਾ, ਨਾ ਮੈਨੂੰ ਕੰਮ ਨਿਬੜਦਾ ਆ। ਚਲੋ ਗਾਇਜ਼ ਵਲੌਗ ਤਾਂ ਮੈਂ ਕਰਦੀ ਹਾਂ ਇੱਥੇ ਹੀ ਐਂਡ, ਹੁਣ ਨਹੀਂ ਮੇਰੇ ਤੋਂ ਅੱਗੇ ਕੰਟੀਨਿਊ ਹੋਣਾ ਹੈਗਾ, ਕਿਉਂਕਿ ਮੈਂ ਫੇਰ ਤੁਹਾਨੂੰ ਲਾਰਾ ਲਾ ਦੇਣਾ ਕਿ ਆਪਾਂ ਕੰਟੀਨਿਊ ਕਰਾਂਗੇ ਕੰਟੀਨਿਊ ਕਰਾਂਗੇ, ਬਟ ਮੇਰਾ ਫੇਰ ਨਹੀਂ ਟਾਈਮ ਲੱਗਣਾ ਹੈਗਾ। ਸੋ ਵਲੌਗ ਮੈਂ ਹੁਣ ਕਰ ਰਹੀ ਹਾਂ ਇੱਥੇ ਹੀ ਐਂਡ, ਹੁਣ ਮੈਂ ਕਰਨੇ ਨੇ ਆਪਣੇ ਕੰਮ, ਤੇ ਆਪਾਂ ਤੁਹਾਨੂੰ ਮਿਲਾਂਗੇ ਨਵੇਂ ਵਲੌਗ ਦੇ ਨਾਲ, ਅਗਰ ਟਾਈਮ ਮਿਲਿਆ ਤਾਂ ਪਾਵਾਂਗੇ, ਨਹੀਂ ਤਾਂ ਜਦੋਂ ਬਰਿੰਦਰ ਆਉਣਗੇ ਉਦੋਂ ਤੁਸੀਂ ਕੰਟੀਨਿਊਸ ਵਲੌਗ ਦੇਖਿਆ ਕਰੋਗੇ, because ਉਹਦੇ ਕੋਲੇ ਮੇਰੇ ਕੋਲੇ ਇੱਕ ਹੈਲਪਿੰਗ ਹੈਂਡ ਹੋਊਗਾ, ਬਰਿੰਦਰ ਹੋਣਗੇ। ਸੋ ਫਿਰ ਆਪਾਂ ਘੁੰਮਣ ਫਿਰਨ ਵੀ ਜਾਇਆ ਕਰਾਂਗੇ, ਵਧੀਆ ਆਪਣੇ ਕੋਲੇ ਟਾਈਮ ਹੋਊਗਾ ਵਲੌਗ ਸ਼ੂਟ ਕਰਨ ਨੂੰ ਵੀ, ਤੇ ਉਦੋਂ ਤੁਹਾਨੂੰ ਘੈਂਟ ਘੈਂਟ ਜਿਹੇ ਵਲੌਗ ਦਿਆ ਕਰਾਂਗੇ। ਤੇ ਓਕੇ ਟਾਟਾ ਬਾਏ ਬਾਏ, ਸਾਰੇ ਜਣੇ ਆਪਣਾ ਧਿਆਨ ਰੱਖੋ, ਬਹੁਤ ਜ਼ਿਆਦਾ ਠੰਡ ਹੋ ਗਈ ਹੈ। ਤੇ ਮੈਨੂੰ ਤੁਸੀਂ ਸਾਰੇ ਜਣੇ ਪਾਠੇ ਬਾਰੇ ਬਹੁਤ ਪੁੱਛ ਰਹੇ ਹੋ, ਤੇ ਫਿਲਹਾਲ ਮੈਂ ਲੈ ਰਹੀ ਹਾਂ, ਲੈ ਤਾਂ ਰਹੀ ਹਾਂ, ਬਟ ਉਸ ਦਿਨ ਦਾ ਬਾਹਰ ਅੰਦਰ ਬਹੁਤ ਆਉਣਾ ਜਾਣਾ ਲੱਗਿਆ ਹੋਇਆ, ਸੋ ਵਿੱਚ ਬਾਹਰ ਦਾ ਵੀ ਖਾਧਾ ਪੀਤਾ ਜਾ ਰਿਹਾ, ਸੋ ਮੈਂ ਅੱਜ ਕੁਛ ਵੀ ਨਹੀਂ ਕਹਿ ਸਕਦੀ, ਬਟ ਮੈਂ ਲੈ ਰਹੀ ਹਾਂ ਕਿ ਚਲੋ ਨੁਕਸਾਨ ਕੋਈ ਨਹੀਂ ਹੈਗਾ ਹੈ ਨਾ ਚੀਜ਼ ਦਾ। ਸੋ ਵੈਸੇ ਵੀ ਮੈਂ ਭੁੱਲ ਗਈ ਸੀਗੀ ਕਿ ਪਤਾ ਨਹੀਂ ਉਹਦੇ 'ਚ ਸੌ ਗ੍ਰਾਮ ਐਡ ਕੀਤਾ ਸੀਗਾ ਕਿ ਦੋ ਸੌ, ਮੈਨੂੰ ਯਾਦ ਬਿਲਕੁਲ ਵੀ ਮੈਨੂੰ ਯਾਦ ਨਹੀਂ ਹੈਗਾ। ਮੈਨੂੰ ਲੱਗਦਾ ਭਾਠੇ ਨਾਲ ਪਹਿਲਾਂ ਮੈਨੂੰ ਬਦਾਮ ਖਾਣੇ ਪੈਣੇ ਨੇ ਤਾਂ ਕਿ ਮੇਰੀ ਥੋੜ੍ਹੀ ਮੈਮਰੀ ਸੈੱਟ ਹੋਵੇ। ਮੈਨੂੰ ਬਹੁਤ ਚੇਤਾ ਭੁੱਲਣ ਲੱਗ ਗਿਆ, ਕੁਛ ਵੀ ਯਾਦ ਨਹੀਂ ਰਹਿੰਦਾ ਹੈਗਾ ਸੱਚੀ। ਤੇ ਚਲੋ guys okay tata bye bye, ਆਪਾਂ ਹੁਣ ਤੁਹਾਨੂੰ ਮਿਲਾਂਗੇ ਨਵੀਂ ਵੀਡੀਓ ਦੇ ਨਾਲ, ਤੇ ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਉਂਦੇ ਵਸਦੇ ਰਹੋ, ਹੱਸਦੇ ਰਹੋ, ਖੁਸ਼ ਰਿਹਾ ਕਰੋ, ਟੈਨਸ਼ਨ ਨਾ ਲਿਆ ਕਰੋ ਮੇਰੇ ਵਾਂਗਰਾਂ।
ਹੈਲੋ, ਸਤਿ ਸ਼੍ਰੀ ਅਕਾਲ ਜੀ। ਬਾਸੀ ਵਲੌਗ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਅੱਜ ਮੈਂ ਆਇਆ ਵੀਲਾ ਦੇ ਕੌਂਦੇ, ਇੱਥੇ ਫੈਸ਼ਨ ਆਊਟਲੈਟ ਹੈ, ਤੁਹਾਨੂੰ ਮੈਂ ਦਿਖਾ ਦਿੰਦਾ ਸਾਰਾ ਇਹਦੀ ਐਂਟਰੈਂਸ ਆ। ਤੇ ਅੱਜ ਅਸੀਂ ਲੈਣ ਆਏ ਹਾਂ ਕੁਝ ਬੱਚਿਆਂ ਵਾਸਤੇ ਗਿਫਟ ਵਗੈਰਾ, ਤੇ ਦੇਖਦੇ ਹਾਂ ਕੀ ਕੀ ਲੈਣੇ ਆ। ਆਹ ਸਾਰਾ ਫੈਸ਼ਨ ਆਊਟਲੈਟ ਆ। ਇਹ ਵਿਲਾ ਦੇ ਕੌਂਦੇ ਹੈ, ਪੋਰਤੋ ਤੋਂ ਪੰਤਾਲੀ ਮਿੰਟਸ ਦੀ ਮੈਟਰੋ ਦੀ ਸਰਵਿਸ ਤੇ ਟਰੈਵਲ ਤੇ ਮਿਲਦਾ ਹੈ ਆਪਾਂ ਨੂੰ। ਤੇ ਅੱਜ ਬਲੈਕ ਫਰਾਈਡੇ ਵੀ ਹੈਗਾ ਆ ਤੇ ਕਾਫੀ ਡਿਸਕਾਊਂਟ ਵਗੈਰਾ ਲੱਗਿਆ, ਕਾਫੀ ਅੱਜ ਭੀੜ ਬਹੁਤ ਜ਼ਿਆਦਾ ਹੈ ਅੱਜ ਇਹਦੇ ਵਿੱਚ। ਚਲੋ ਦੇਖ ਦੇਖਦੇ ਹਾਂ ਦੇਖਦੇ ਹਾਂ ਕਿੱਥੇ ਕਿੱਥੇ ਕੀ ਕੁਛ ਆਉਂਦਾ, ਫਿਰ ਆਪਾਂ ਲੈਂਦੇ ਹਾਂ। ਠੀਕ ਹੈ ਜੀ, ਓਕੇ ਜੀ।
ਫਤਿਹ ਦੇ ਮੈਂ ਸ਼ੂਜ਼ ਲੈਣ ਲੱਗੇ ਹਾਂ ਤੇ ਦੇਖ ਰਹੇ ਡਿਜ਼ਾਈਨ।
ਆਹ ਵਾਲਾ ਵੀ ਡਿਜ਼ਾਈਨ ਸੋਹਣਾ ਹੈ ਤੇ ਤੁਸੀਂ ਸਾਰੇ ਜਾਣੇ ਕਮੈਂਟ ਕਰਕੇ ਦੱਸਿਓ। ਇੱਕ ਡਿਜ਼ਾਈਨ ਆਹ ਵਾਲਾ ਮੈਨੂੰ ਲੱਗਿਆ ਵਧੀਆ ਤੇ।
ਇੱਕ ਡਿਜ਼ਾਈਨ ਮੈਨੂੰ ਇਹ ਵਾਲਾ ਵਧੀਆ।
ਸਾਰੇ ਦੱਸਿਓ।